ਔਰ ਜਦੋਂ ਸੰਤ ਜੀ ਮਹਾਰਾਜ ਗੁਰਬਾਣੀ ਦਾ ਇਹ ਸ਼ਬਦ ਪੜ੍ਹ ਰਹੇ ਸਨ, ਆਵਾਜ਼ ਉਹਨਾਂ ਦੀ ਬੜੀ ਬੁਲੰਦ, ਬਹੁਤ ਉਹਨਾਂ ਮਹਾਂਪੁਰਖਾਂ ਦੇ ਇਤਿਹਾਸ ਦੇ ਵਿੱਚ ਇਸ ਤਰ੍ਹਾਂ ਦੇ ਜ਼ਿਕਰ ਆਉਂਦੇ ਨੇ ਵੀ ਮੀਲਾਂ ਤੱਕ ਉਹਨਾਂ ਦੀ ਆਵਾਜ਼ ਆਸਾਨੀ ਦੇ ਨਾਲ ਸੁਣੀ ਜਾ ਸਕਦੀ ਸੀ। ਅੱਜ ਕੱਲ੍ਹ ਤੇ ਲਾਊਡ ਸਪੀਕਰ ਨੇ, ਅੱਜ ਕੱਲ੍ਹ ਤੇ ਭਲਾ ਮੰਨ ਲਿਆ ਵੀ ਮੀਲਾਂ ਤੱਕ ਆਵਾਜ਼ ਚਲੀ ਜਾਏਗੀ। ਉਦੋਂ ਤੇ ਕੋਈ ਲਾਊਡ ਸਪੀਕਰ ਨਹੀਂ ਸਨ ਹੋਇਆ ਕਰਦੇ। ਕੱਲ੍ਹ ਦੀ ਹੀ ਗੱਲ ਹੈ, ਆ ਲੋਟਬੱਦੀ ਜਿਹੜਾ ਉੱਥੇ ਮਹਾਂਪੁਰਖਾਂ ਦਾ ਸਥਾਨ ਹੈ, ਉੱਥੇ ਹੁਣ ਸੇਵਾ ਕਰਵਾ ਰਹੇ ਨੇ ਉੱਥੋਂ ਦੇ ਮੁਖੀ ਮਹਾਂਪੁਰਖ ਬਾਬਾ ਜਸਦੇਵ ਸਿੰਘ ਜੀ। ਉਹਨਾਂ ਨੇ ਮੈਨੂੰ ਵਚਨ ਸੁਣਾਇਆ ਵੀ ਜਿਹੜੇ ਇਹਨਾਂ ਦੇ ਬਜ਼ੁਰਗ ਸਨ ਨਾ, ਉਹ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣੇ ਵਾਲਿਆਂ ਦੇ ਸੰਗੀ ਸਨ। ਦੇਖੋ ਕਿੱਥੇ ਇੱਥੋਂ ਲੋਹਟਬੱਦੀ ਪਿੰਡ ਹੈ, ਜੇ ਆਪਾਂ ਨੇੜੇ ਤੋਂ ਨੇੜੇ ਕੋਈ ਸ਼ਾਰਟਕਟ ਰਸਤਾ ਵੀ 5-7 ਕਿਲੋਮੀਟਰ ਤਾਂ ਹੋਏਗਾ ਹੀ ਨਾ, ਜ਼ਿਆਦਾ ਭਾਵੇਂ ਹੋਵੇ। ਇੱਥੋਂ ਜਦੋਂ ਮਹਾਂਪੁਰਖਾਂ ਨੇ ਸ੍ਰੀ ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਕਰ ਦੇਣਾ ਨਾ, ਆਵਾਜ਼ ਉਹਨਾਂ ਦੀ ਇੱਥੋਂ ਲੋਹਟਬੱਦੀ ਜਾਇਆ ਕਰਦੀ, ਔਰ ਉਹਨਾਂ ਬਜ਼ੁਰਗਾਂ ਨੇ ਉੱਥੋਂ ਨਾਲ ਨਾਲ ਸ੍ਰੀ ਆਸਾ ਦੀ ਵਾਰ ਦਾ ਗਾਇਨ ਕਰਦਿਆਂ ਨੇ ਇੱਥੇ ਪਹੁੰਚਿਆ ਕਰਨਾ। ਸਾਰੇ ਰਸਤੇ ਮਹਾਂਪੁਰਖਾਂ ਦੀ ਆਵਾਜ਼ ਸੁਣਨੀ, ਤੁਸੀਂ ਅੰਦਾਜ਼ਾ ਲਾ ਲਓ ਕਿੰਨੀ ਉਹਨਾਂ ਦੀ ਬੁਲੰਦ ਆਵਾਜ਼ ਹੋਵੇਗੀ। ਜਦੋਂ